ਜੀ ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये अरे, एक मिनट, एक मिनट, एक मिनट रुको, एक मिनट रुको। इधर शेफ है।
ਭਾਜੀ, ਬੇਟੀਓ।
एक मिनट, बैठ जा, बैठ जा।
ਭਾਜੀ, ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो? कम से कम घंटा 2 घंटा तो सीटी विसल में करवाते हो, तो ये क्रश नहीं होगा उसके?
तू अपनी गलती नहीं मानता मैं यार।
और ये देखो खाने रोटी में, ये देखो रोटी में।
ਮਾੜਾ ਜਿਹਾ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆਹ ਦੇਖ ਬਾਈ, ਅਸੀਂ ਫੁੱਦੂ ਫੜਾਕ ਬੰਦੇ।
ਓਏ, ਇੱਕ ਮਿੰਟ।
ਮੇਰਾ ਵੀਰਾ ਦੇਖ, ਆਹ ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ, ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ, ਅਸੀਂ ਆਪਣੇ ਪ੍ਰੈਸ ਸੱਦ ਲੈਂਦੇ, ਦੱਸੋ।
ਮੈਂ ਚੇਂਜ ਕਰ ਦਿੰਦਾ।
ਆ ਦੋਨੋਂ ਚੇਂਜ
चेंज, गलती तो ये है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
रेस्टोरेंट मैनेजर है कि नहीं है?
रेस्टोरेंट मैनेजर है, जीएम है।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਮੰਨਣੀ, ਹਾਂ, ਕਰ ਲਓ।
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਕੋਈ ਟੈਨਸ਼ਨ ਆ। ਤੂੰ ਸਾਡਾ, ਮੇਰੀ ਗੱਲ, ਤੂੰ ਆ ਕੇ, ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ, ਇਹ ਹੋ ਆ, ਅਸੀਂ ਨਿਆਣੇ ਆ?
सर, मेरी बात, मैं चेंज कर देता हूँ आपको।
ਆ ਵੀ ਦੇਖ, ਆ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता, सॉरी बोल रहा हूँ। कोई बात नहीं।
गलती नहीं मान रहे हो, तुमको बोलो कि ये वाली चीज वो है।
चलो, मैं सॉरी बोल।
सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर, हड्डी नहीं है सर, ये टूटा है।
ਸਰ, उसकी ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं, नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ, ਦੱਸ।
सर, ये कॉर्नफ्लोर।
ਸਰ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, वो क्या बोलते आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं है सर ये।
ਹੱਡੀ ਆ ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਰੋ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ।
ਵੈਜ ਹੈ ਸਭ।
ਸਰਦਾਰ ਜੀ।
ਨਾਨ ਵੈਜ ਮੰਗਾਇਆ ਸੀ? ਨਹੀਂ, ਨਾਨ ਵੈਜ ਹੈ ਹੀ ਨਹੀਂ ਟੇਬਲ ਤੇ।
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਣੀ, ਬਣਾਉਣੀ ਆ ਵੀਡੀਓ।
ਮੇਰੀ ਗੱਲ ਸੁਣੋ, ਦੱਸੋ।
ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ
ਨਹੀਂ, ਉਦਾਂ ਤੂੰ ਕਹਿੰਦਾ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये सर।
ये अरे एक मिनट, एक मिनट, एक मिनट रुको, एक मिनट रुको। इधर शेफ है।
ਭਾਜੀ ਬੇਟੀਓ।
एक मिनट, बैठ जा, बैठ जा।
ਭਾਜੀ, ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो?
Yes sir.
कम से कम घंटा 2 घंटा तो सीटी विसल में करवाते हो, तो ये क्रश नहीं होंगे उसके?
ਤੂੰ ਆਪਣੀ ਗਲਤੀ ਨਹੀਂ ਮੰਨਦਾ ਮੈਂ ਯਾਰ।
और ये देखो खाने रोटी में, ये देखो रोटी में।
ਦਈਓ ਮਾੜੇ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆ ਦੇਖ ਬਾਈ, ਅਸੀਂ ਫੁੱਦੂ ਫਰਾਕ ਬੰਦੇ।
ਓਏ, ਇੱਕ ਮਿੰਟ।
ਮੇਰਾ ਵੀਰਾ ਦੇਖ, ਆ ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ, ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ, ਅਸੀਂ ਆਪਣੇ ਪ੍ਰੈਸ ਸੱਦ ਲੈਂਦੇ। ਦੱਸੋ।
मैं चेंज कर देता सर।
ਆ ਦੋਨੋਂ ਚੇਂਜ
ये गलती ना दी है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
चेंज कर देता हूँ।
रेस्टोरेंट मैनेजर है कि नहीं है?
ਰੈਸਟੋਰੈਂਟ ਮੈਨੇਜਰ ਹੈ, ਜੀਐਮ ਹੈ।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਹਾਂ,
मैं चेंज कर देता
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਝੋਲੀ ਟੈਨਸ਼ਨ ਆ।
ਸਰ,
ਤੂੰ ਸਾਡਾ ਮੇਰੀ ਗੱਲ ਸੁਣ। ਤੂੰ ਆ ਕੇ ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ, ਇਹ ਹੋ ਆ, ਅਸੀਂ ਨਿਆਣੇ ਆ।
सर, मेरी बात, मैं चेंज कर देता हूँ आपको।
ਆ ਵੀ ਦੇਖ, ਆ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता, सॉरी फील करता हूँ, कोई बात नहीं।
गलती नहीं मान रहे हो, तुमको बोलो कि ये वाली चीज वो है।
चलो, मैं सॉरी
आप सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर ये। हड्डी नहीं है सर, ये टूटा है।
ਸਰ, उसकी ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ, ਦੱਸ।
सर, ये कॉर्नफ्लोर।
ਸਰ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, वो क्या बोलते आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं है सर ये।
ਹੱਡੀ ਆ ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਰੋ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਨਾ ਚੋਂ।
ਹੱਡੀ।
ਕੋਬਰੇ।
ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ।
ਵੈਜ ਹੈ ਸਭ।
ਬਸ ਸਰਦਾਰ ਜੀ।
ਨੌਨ ਵੈਜ ਮੰਗਾਇਆ ਸੀ? ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਉਣੀ, ਬਣਾਉਣੀ ਆ ਵੀਡੀਓ।
ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ ਕਰਨਾ।
ਉਦਾਂ ਤੂੰ ਕਹਿੰਦਾ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆਹ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये अरे एक मिनट, एक मिनट, एक मिनट रुको, एक मिनट रुको। इधर शेफ है।
ਭਾਜੀ ਬੇਟੀਓ।
एक मिनट बैठ जा, बैठ जा।
ਭਾਜੀ ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, तुम आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो? कम से कम घंटा 2 घंटा तो सीटी विसल में करवाते हो, तो ये क्रश नहीं होगा उसके?
ਤੂੰ ਆਪਣੀ ਗਲਤੀ ਨਹੀਂ ਮੰਨਦਾ ਮੈਂ ਯਾਰ।
और ये देखो खाने रोटी में, ये देखो रोटी में।
ਮਾੜੇ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆਹ ਦੇਖ ਬਾਈ, ਅਸੀਂ ਫੁੱਦੂ ਫਰਾਕ ਬੰਦੇ।
ਓਏ ਇੱਕ ਮਿੰਟ।
ਮੇਰਾ ਵੀਰਾ ਦੇਖ ਆ, ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ ਅਸੀਂ ਆਪਣੇ ਪ੍ਰੈਸ ਸੱਦ ਲੈਂਦੇ। ਦੱਸੋ।
मैं चेंज कर देता।
ਆ ਦੋਨੋਂ ਚੇਂਜ
चेंज गलती ना दी है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
रेस्टोरेंट मैनेजर है कि नहीं है?
ਰੈਸਟੋਰੈਂਟ ਮੈਨੇਜਰ ਹੈ, ਜੀਐਮ ਹੈ।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਮੰਨਣੀ, ਹਾਂ,
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਝੋਲੀ ਟੈਨਸ਼ਨ ਆ।
ਸਰ,
ਤੂੰ ਸਾਡਾ ਮੇਰੀ ਗੱਲ ਸੁਣ, ਤੂੰ ਆ ਕੇ ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ ਇਹ ਹੋ ਆ, ਅਸੀਂ ਨਿਆਣੇ ਆ?
सर, मेरी बात, मैं चेंज कर देता हूँ आपको।
ਆ ਵੀ ਦੇਖ, ਆ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता हूँ, सॉरी, कोई बात नहीं।
गलती नहीं मान रहे हो, तुमको बोलो कि ये वाली चीज वो है।
चलो, मैं सॉरी बात।
सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर, ये। हड्डी नहीं है सर, ये टूटा है।
ਸਰ, ਉਸਕੀ ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं, नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ।
सर, ये कॉर्नफ्लोर।
ਸਰ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, वो क्या बोलते हैं, आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं सर ये।
ਹੱਡੀ ਆ ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਰੋ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਮੈਂ ਚੋਂ।
ਹੱਡੀ।
ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ।
ਵੈਜ ਹੈ ਸਭ।
ਸਰਦਾਰ ਜੀ।
ਨੌਨ ਵੈਜ ਮੰਗਾਇਆ ਸੀ? ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਉਣੀ, ਬਣਾਉਣੀ ਆ ਵੀਡੀਓ।
ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ
ਉਦਾਂ ਤੂੰ ਕਹਿੰਦਾ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये अरे एक मिनट, एक मिनट, एक मिनट रुको, एक मिनट रुको। इधर शेफ है।
ਭਾਜੀ ਬੈਠਿਓ।
एक मिनट, बैठ जा, बैठ जा।
ਭਾਜੀ, ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो? कम से कम घंटा 2 घंटा तो सीटी विसल में करवाते हो, तो ये क्रश नहीं होगा उसके?
ਤੂੰ ਆਪਣੀ ਗਲਤੀ ਨਹੀਂ ਮੰਨਦਾ ਮੈਂ ਯਾਰ।
और ये देखो खाने रोटी में, ये देखो रोटी में।
ਮਾੜਾ ਜਿਹਾ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆ ਦੇਖ ਬਾਈ, ਅਸੀਂ ਫੁੱਦੂ ਫਰਾਕ ਬੰਦੇ।
ਓਏ, ਇੱਕ ਮਿੰਟ।
ਮੇਰਾ ਵੀਰਾ ਦੇਖ, ਆਹ ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ, ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ, ਅਸੀਂ ਆਪਣੇ ਪ੍ਰੈਸ ਸੱਦ ਲੈਂਦੇ। ਦੱਸੋ।
ਮੈਂ ਚੇਂਜ ਕਰ ਦਿੰਦਾ।
ਆ ਦੋਨੋਂ ਚੇਂਜ
चेंज, गलती तो है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
रेस्टोरेंट मैनेजर है कि नहीं है?
रेस्टोरेंट मैनेजर है, जीएम है।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਮੰਨਣੀ, ਹਾਂ, ਕਰ ਲਓ।
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਝੋਲੀ ਟੈਨਸ਼ਨ ਆ।
ਸਰ,
ਤੂੰ ਸਾਡਾ ਮੇਰੀ ਗੱਲ ਸੁਣ, ਤੂੰ ਆ ਕੇ ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ, ਇਹ ਹੋ ਆ, ਅਸੀਂ ਨਿਆਣੇ ਆ?
सर, मेरी बात, मैं चेंज कर देता हूँ।
ਆ ਵੀ ਦੇਖ, ਆ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता, सॉरी, कोई गल
गलती नहीं मान रहे हो, तुमको बोलो कि ये वाली चीज वो है।
चलो, मैं सॉरी बात।
सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर, ये। हड्डी नहीं है सर, ये टूटा है।
ਸਰ, ਉਸਕੀ ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ।
ਦੱਸ। ਸਰ, ਇਹ कॉर्नफ्लोर।
ਸਰ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, वो क्या बोलते हैं, आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं सर ये।
ਹੱਡੀ ਆ ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਰੋ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ ਹੈ।
ਵੈਜ ਹੈ ਸਭ।
ਬਸ ਸਰਦਾਰ ਜੀ।
ਨੌਨ ਵੈਜ ਮੰਗਾਇਆ ਸੀ?
ਨਿਕਲੀ ਹੈ।
ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਯਾਰ, ਮੇਰੀ ਗੱਲ ਸੁਣ।
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਣੀ, ਬਣਾ ਲਈ ਆ ਵੀਡੀਓ।
ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ ਕਰਨਾ।
ਉਦਾਂ ਤੂੰ ਕਹਿੰਦਾ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये अरे, एक मिनट, एक मिनट, एक मिनट रुक, एक मिनट रुक। इधर शेफ है।
ਭਾਜੀ, ਬੇਟੀ ਹੋ।
एक मिनट, बैठ जा, बैठ जा।
ਭਾਜੀ, ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो? कम से कम घंटा 2 घंटा तो सीटी विसल में करवाते हो, तो ये क्रश नहीं होंगे उसके?
ਤੂੰ ਆਪਣੀ ਗਲਤੀ ਨਹੀਂ ਮੰਨਦਾ ਮੈਂ ਯਾਰ।
और ये देखो खाने रोटी में, ये देखो रोटी में।
ਮਾੜੇ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆ ਦੇਖ ਬਾਈ, ਅਸੀਂ ਫੁੱਦੂ ਫੜਾਕ ਬੰਦੇ।
ਓਏ, ਇੱਕ ਮਿੰਟ।
ਮੇਰਾ ਵੀਰਾ ਦੇਖ, ਆ ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ, ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ, ਅਸੀਂ ਆਪਣੇ ਪ੍ਰੈਸ ਸੱਦ ਲੈਂਦੇ, ਦੱਸੋ।
मैं चेंज कर देता।
ਆ ਦੋਨੋਂ ਚੇਂਜ
चेंज गलती ना दी है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
रेस्टोरेंट मैनेजर है कि नहीं है?
ਰੈਸਟੋਰੈਂਟ ਮੈਨੇਜਰ ਹੈ, ਜੀਐਮ ਹੈ।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਮੰਨਣੀ, ਹਾਂ, ਕਰ ਲਓ, ਕਰ
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਝੋਲੀ ਟੈਨਸ਼ਨ ਆ।
ਸਰ,
ਤੂੰ ਸਾਡਾ, ਮੇਰੀ ਗੱਲ ਸੁਣ, ਤੂੰ ਆ ਕੇ, ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ, ਇਹ ਹੋ ਆ, ਅਸੀਂ ਨਿਆਣੇ ਆ?
सर, मेरी बात, मैं चेंज कर देता हूँ।
ਆ ਵੀ ਦੇਖ, ਆ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता, सॉरी, कोई बात नहीं।
गलती नहीं मान रहे हो, तुमको बोलो कि ये वाली चीज वो है।
चलो, मैं सॉरी बात।
सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर, हड्डी नहीं है सर, ये टूटा है।
ਸਰ, उसकी ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं, नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ, ਦੱਸ।
सर, ये कॉर्नफ्लोर।
ਸਰ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, वो क्या बोलते आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं सर ये।
ਹੱਡੀ ਆ ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਰੋ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ ਹੈ।
ਵੈਜ ਹੈ ਸਭ।
ਬਸ ਸਰਦਾਰ ਜੀ।
ਨੌਨ ਵੈਜ ਮੰਗਾਇਆ ਸੀ? ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਣੀ?
ਬਣਾ ਲਈ ਆ ਵੀਡੀਓ।
ਮੇਰੀ ਗੱਲ ਸੁਣ, ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ ਗੱਲ ਸੁਣੋ।
ਨਹੀਂ, ਉਦਾਂ ਤੂੰ ਕਹਿੰਦਾ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये अरे एक मिनट, एक मिनट, एक मिनट रुको, एक मिनट रुको। इधर शेफ है।
ਭਾਜੀ ਬੇਟੀਓ।
एक मिनट, बैठ जा, बैठ जा।
ਭਾਜੀ, ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो? कम से कम घंटा 2 घंटा तो सीटी विसल में करवाते हो, तो ये क्रश नहीं होंगे उसके?
ਤੂੰ ਆਪਣੀ ਗਲਤੀ ਨਹੀਂ ਮੰਨਦਾ ਮੈਂ ਯਾਰ।
और ये देखो खाने रोटी में, ये देखो रोटी में।
ਦਈਓ ਮਾੜਾ ਜਿਹਾ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆਹ ਦੇਖ ਬਾਈ, ਅਸੀਂ ਫੁੱਦੂ ਫੜਾਕ ਬੰਦੇ।
ਓਏ, ਇੱਕ ਮਿੰਟ।
ਮੇਰਾ ਵੀਰਾ ਦੇਖ ਆ, ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ, ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ, ਅਸੀਂ ਆਪਣੇ ਪ੍ਰੈਸ ਸੱਦ ਲੈਂਦੇ। ਦੱਸੋ।
मैं चेंज कर देता।
ਆ ਦੋਨੋਂ ਚੇਂਜ
चेंज गलती ना दी है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
चेंज कर देता हूँ।
रेस्टोरेंट मैनेजर है कि नहीं है?
ਰੈਸਟੋਰੈਂਟ ਮੈਨੇਜਰ ਹੈ, ਜੀਐਮ ਹੈ।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਮੰਨਣੀ, ਹਾਂ, ਕਰ ਲਓ।
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਝੋਲੀ ਟੈਨਸ਼ਨ ਆ।
ਸਰ,
ਤੂੰ ਸਾਡਾ ਮੇਰੀ ਗੱਲ ਸੁਣ, ਤੂੰ ਆ ਕੇ ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ, ਇਹ ਹੋ ਆ, ਅਸੀਂ ਨਿਆਣੇ ਆ।
सर, मेरी बात, मैं चेंज कर देता हूँ आपको।
ਆਪ ਵੀ ਦੇਖ, ਆਪ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता हूँ, सॉरी
गलती नहीं मान रहे हो, तुमको बोलो कि ये वाली चीज वो है।
चलो, मैं सॉरी
आप सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर, हड्डी नहीं है सर, ये टूटा है।
ਸਰ, ਉਸਕੀ ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ, ਦੱਸ।
सर, ये कॉर्नफ्लोर।
ਸਰ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, क्या बोलते हैं, आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं है सर ये।
ਹੱਡੀ ਆ, ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਰੋ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ ਹੈ।
ਵੈਜ ਹੈ ਸਭ।
ਬਸ ਸਰਦਾਰ ਜੀ।
ਨੌਨ ਵੈਜ ਮੰਗਾਇਆ ਨਹੀਂ? ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਣੀ, ਬਣਾਣੀ ਆ ਵੀਡੀਓ।
ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ ਕਰਨਾ।
ਨਹੀਂ, ਉਦਾਂ ਤੂੰ ਕਹਿੰਦਾ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆਹ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये अरे एक मिनट, एक मिनट, एक मिनट रुको, एक मिनट रुको। इधर शेफ है।
ਭਾਜੀ, ਭਾਜੀ ਬੇਟੀਓ।
एक मिनट बैठ जा, बैठ जा।
ਭਾਜੀ, ਮੰਨੂਗੇ ਕਿ ਅਸੀਂ ਆਪਣੀ ਪ੍ਰੈਸ ਸੱਦ ਲਈਏ?
एक मिनट, आप शेफ हो? ये जो मैं दिखा रहा हूँ, ये वाले जो पीस है, जब दाल बनेगी उसको उबालते हो? कम से कम घंटा 2 घंटा तो सीटी विसल में करवाते हो, तो ये क्रश नहीं होगा उसके?
ਤੂੰ ਆਪਣੀ ਗਲਤੀ ਨਹੀਂ ਮੰਨਦਾ ਮੈਂ ਯਾਰ।
और ये देखो खाने रोटी में, ये देखो रोटी में।
ਦਈਓ ਮਾੜੇ ਕਾਰਡ।
ये लो।
ਕਾਰਡ ਦਈਓ, ਦੋਨੋਂ ਦਈਓ ਕਾਰਡ। ਆਹ ਦੇਖ ਬਾਈ, ਅਸੀਂ ਫੁੱਦੂ ਫੜਾਕ ਬੰਦੇ।
ਓਏ, ਇੱਕ ਮਿੰਟ।
ਮੇਰਾ ਵੀਰਾ ਦੇਖ ਆ, ਦੋਨੋਂ ਪ੍ਰੈਸ ਚ ਵਾ। ਜੇ ਮੰਨੂਗੇ ਗਲਤੀ, ਅਸੀਂ ਚੁੱਪ ਆਰਾਮ ਨਾਲ ਚੱਲ ਜਾਂਗੇ।
ये भी आपके तंदूर में निकला है?
ਨਹੀਂ ਮੰਨੂਗੇ, ਅਸੀਂ ਆਪਣੇ ਪ੍ਰੈਸ ਸੱਦ ਲੈਂਦੇ। ਦੱਸੋ।
ਮੈਂ ਚੇਂਜ ਕਰ ਦਿੰਦਾ।
ਆ ਦੋਨੋਂ ਚੇਂਜ
चेंज, गलती तो ये है।
ਤੂੰ ਗਲਤੀ ਨਹੀਂ ਮੰਨਦਾ।
बुलाओ उसको, मैनेजर को, मैनेजर बुलाओ।
ਆ ਦੇਖ ਲੈ, ਦੋਨਾਂ ਦੇ ਕਾਰਡ ਚੈੱਕ ਕਰਾਣੇ, ਜਿੱਥੇ ਮਰਜ਼ੀ ਚੈੱਕ ਕਰਾ ਲਾ ਮੇਰਾ ਵੀਰ।
ਉਹਨੂੰ ਫੜੀ ਯਾਰ।
रेस्टोरेंट मैनेजर है कि नहीं है?
ਰੈਸਟੋਰੈਂਟ ਮੈਨੇਜਰ ਹੈ, ਜੀਐਮ ਹੈ।
बुलाओ उनको।
ਜੇ ਗਲਤੀ ਮੰਨਣੀ ਤਾਂ ਮੰਨ ਲਓ ਆਰਾਮ ਨਾਲ, ਜੇ ਨਹੀਂ ਮੰਨਣੀ, ਹਾਂ,
या जीएम को बुलाओ या मैनेजर को बुलाओ, इधर बुलाओ।
ਮੇਰੀ ਗੱਲ ਸੁਣ। ਨਾ ਸਾਨੂੰ ਪੈਸੇ ਟੈਨਸ਼ਨ ਆ, ਨਾ ਸਾਨੂੰ ਝੋਲੀ ਟੈਨਸ਼ਨ ਆ।
ਸਰ,
ਤੂੰ ਸਾਡਾ, ਮੇਰੀ ਗੱਲ ਸੁਣ, ਤੂੰ ਆ ਕੇ, ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਪਿਆ ਕਿ ਨਹੀਂ ਜੀ, ਇਹ ਹੋ ਆ, ਅਸੀਂ ਨਿਆਣੇ ਆ?
सर, मेरी बात, मैं चेंज कर देता हूँ।
ਆਪ ਵੀ ਦੇਖ, ਆਪ ਵੀ ਚਿਕਨ ਖਾਂਦਾ ਆ।
नहीं, जो नहीं खाता, मैं खाता हूँ।
सर, मैं मानता, सॉरी, कोई बात नहीं।
गलती नहीं मान रहे हो, तुमको बोलो कि ये वाली चीज वो है।
चलो, मैं सॉरी
आप सॉरी की बात नहीं है, आप पहले आके बेवकूफ बना रहे हो हमको। आप शेफ हो।
ये देखो, ये क्या निकला बीच में?
ये गुरु के ये गुरु महाराज।
ਭਾਈ।
इधर चेक करो मेरे सामने।
हड्डी है नजर।
इसमें इधर जो मंगाया हमने, कोई नॉनवेज तो नहीं मंगाया? ये देख लो पहले, यहाँ पे बर्तन में कुछ है नॉनवेज?
सर, ये इसका है, कॉर्नफ्लोर का है, कॉर्नफ्लोर का पापड़ है सर, ये। हड्डी नहीं है सर, ये टूटा है।
ਸਰ, ਉਸਕੀ ਉਹ ਦਿਖਦੀਆਂ ਪਈਆਂ ਨਾੜੀਆਂ ਜੀਆਂ।
नहीं, नहीं सर, कॉर्नफ्लोर की वो है सर।
ਮੰਨ ਲਓ।
ਉਹ ਫਾਇਦਾ ਹੁੰਦਾ ਯਾਰ, ਅਸੀਂ ਨਿਆਣੇ ਬੈਠੇ ਆ।
ਦੱਸ। ਸਰ, ਇਹ कॉर्नफ्लोर।
ਸਰ ਜੀ, ਅਗਰ ਮੇਰੀ ਗੱਲ ਸੁਣੋ, ਜਦੋਂ ਦਾਲ ਉਬਾਲੀ ਜਾਂਦੀ ਆ, ਉਹ ਤੇ ਫਿਰ ਵਿੱਚ ਮੈਸ਼ ਹੋਣਾ ਚਾਹੀਦਾ ਪੂਰਾ।
सर, मैं तो एक्चुअली ना, वो क्या बोलते हैं, आ गया ना।
ਸਰ, ਮੰਨ ਲਓ, ਮੈਂ ਤੁਹਾਨੂੰ ਕਹਿ ਰਿਹਾ।
हड्डी नहीं सर ये।
ਹੱਡੀ ਆ ਵਿੱਚੋਂ ਨਿਕਲੀ ਤਾਂ ਪਤਾ ਨਹੀਂ ਲੱਗਦਾ।
हड्डी नहीं। मैं क्रश किया इसको, हड्डी क्रश नहीं होती।
ਇੱਧਰ ਸਾਨੂੰ ਪੀਸ ਲਿਆ ਕੇ ਦਿਖਾਈਓ, ਕਿਹੜਾ ਤੁਸੀਂ ਪਾਇਆ ਸਬਜ਼ੀ ਦਾਲ ਚ, ਦਿਖਾਈਓ ਮਾੜਾ ਜਿਹਾ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਮੈਂ ਚੋਂ।
ਹੱਡੀ।
ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਹੱਡੀ, ਅੱਛਾ, ਹੱਡੀ।
ਆਹ ਹੋਟਲ ਹੈ।
ਆਹ ਦਾਲ ਆ, ਇਹ ਖਾਂਦੇ ਨਿਕਲੀ।
ਵੈਜ ਹੈ ਸਭ।
ਬਸ ਸਰਦਾਰ ਜੀ।
ਨੌਨ ਵੈਜ ਮੰਗਾਇਆ ਸੀ? ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਯਾਰ, ਮੇਰੀ ਗੱਲ ਸੁਣ, ਕਿਉਂ ਕਰਦੇ ਪਏ ਆ?
ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਣੀ, ਬਣਾਣੀ ਆ ਵੀਡੀਓ।
ਮੇਰੀ ਗੱਲ ਸੁਣ, ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ ਕਰਨਾ।
ਨਹੀਂ, ਉਦਾਂ ਵੀਡੀਓ ਬਣਾ ਲਓ, ਵੀਡੀਓ ਬਣਾ ਲਈ ਆ ਯਾਰ।
ਚਪਾਤੀ ਦਿਖਾਓ ਕਿੱਦਾਂ ਲਿਆਏ।
ਆ ਤੰਦੂਰ ਆ ਜੀ, ਮਲੱਠੀ ਦਿੱਤੀ, ਤੰਦੂਰ ਵਾਲੀ ਮਲੱਠੀ। ਨਾਲ ਰੋਟੀ ਨਾਲ ਖਾਓ ਮਲੱਠੀ।
ਜ਼ਮੀਨ ਆਸਮਾਨ ਦਾ ਫਰਕ ਆ।
ये सर।
ये अरे।